ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, giani kuldeep singh gadgaj ਦੀ ਬਤੌਰ ਜਥੇਦਾਰ ਨਿਯੁਕਤੀ ਦਾ ਜਿਹੜਾ ਮਾਮਲਾ ਹੈ ਫਿਰ ਤੋਂ ਜੋ ਹੈ ਭਖਦਾ ਨਜ਼ਰ ਆ ਰਿਹਾ ਹੈ। ਤੇ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਜਦੋਂ ਬਾਬਾ ਹਰਨਾਮ ਸਿੰਘ ਧੂੰਮਾ ਨੇ ਛੇ ਜੂਨ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ ਹੈ, ਉਸ ਤੋਂ ਬਾਅਦ ਜੋ ਹੈ panthak ਸਿਆਸਤ ਭਖੀ ਹੋਈ ਨਜ਼ਰ ਆ ਰਹੀ ਹੈ। ਤੇ ਜੇ ਅਸੀਂ ਅੱਜ ਦੀ ਗੱਲ ਕਰੀਏ ਤਾਂ ਅੱਜ ਇੱਕ ਵਫਦ ਜੋ ਹੈ ਐਸਜੀਪੀਸੀ ਦਾ ਖਾਸ ਤੌਰ ਤੇ ਬਾਬਾ ਹਰਨਾਮ ਸਿੰਘ ਧੂੰਮਾ ਨੂੰ ਮਿਲਣ ਵੀ ਜਾਣ ਵਾਲਾ ਹੈ। ਹੁਣ ਆਖਿਰ ਇਹ ਜਿਹੜਾ ਸਾਰਾ ਮਸਲਾ ਹੈ ਕਿੱਥੇ ਨਿਬੜਦਾ ਹੋਇਆ ਨਜ਼ਰ ਆ ਰਿਹਾ ਹੈ?
ਦੇਖੋ, ਜਿਹੜੀ panthak ਸਿਆਸਤ ਹੈ ਇਸ ਵਕਤ ਇੱਕ ਵਾਰ ਫੇਰ ਉਹਦੇ ਵਿੱਚ ਬਹੁਤ ਵੱਡਾ ਭੁਚਾਲ ਹੈ। ਸੁਖਬੀਰ ਸਿੰਘ ਬਾਦਲ ਲਈ ਲਈ ਵੀ ਆਉਂਦੇ ਕੁਝ ਦਿਨ ਨੇ ਜਿਹੜੇ ਉਹ ਬਹੁਤ ਵੱਡੀ ਪੋਲੀਟੀਕਲ ਔਰ panthak ਚੁਣੌਤੀ ਵਾਲੇ ਨੇ। ਸੁਖਬੀਰ ਬਾਦਲ ਕਿਵੇਂ ਇਹਨਾਂ ਸਥਿਤੀਆਂ ਨੂੰ ਸਾਂਭਣਗੇ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਬਣਿਆ ਹੋਇਆ ਹੈ, ਕਿਉਂਕਿ ਬਾਬਾ ਹਰਨਾਮ ਸਿੰਘ ਧੂੰਮਾ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਗਿਆਰਾਂ ਜੂਨ ਨੂੰ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਬਾਹਰ ਵੀ ਧਰਨਾ ਮਾਰਿਆ ਜਾਏਗਾ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਸ ਦਿਨ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਸੀ, ਇਹ panthak ਜਥੇਬੰਦੀਆਂ ਦੀ ਮੰਗ ਸੀ, ਹਰਨਾਮ ਸਿੰਘ ਧੂੰਮਾ ਉਹਨਾਂ ਦੀ ਪ੍ਰੈਸ ਕਾਨਫਰੰਸ ਸੀ ਉਸ ਤੋਂ ਪਹਿਲਾਂ, ਔਰ ਸਾਰੀਆਂ panthak ਜਥੇਬੰਦੀਆਂ ਦੀ ਮੰਗ ਸੀ ਕਿ ਜਨਰਲ ਇਜਲਾਸ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਦੇ ਮਤੇ ਜਾਂ ਫੈਸਲੇ ਨਵਾਂ ਮਤਾ ਲਿਆ ਕੇ ਰੱਦ ਕਰੇ। ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਸ ਦਿਨ ਵੱਡੇ ਧਰਨੇ ਦਾ ਐਲਾਨ ਵੀ ਬਾਬਾ ਹਰਨਾਮ ਸਿੰਘ ਧੂੰਮਾ ਨੇ ਕੀਤਾ ਸੀ। ਔਰ ਜਦੋਂ ਹਰਜਿੰਦਰ ਸਿੰਘ ਧਾਮੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆਪ ਗਏ ਸੀ ਮੰਗ ਪੱਤਰ ਲੈਣ, ਔਰ ਉਦੋਂ ਵਾਅਦਾ ਕਰਕੇ ਆਏ ਸੀ ਕਿ ਉਹਨਾਂ ਦੀਆਂ ਮੰਗਾਂ ਤੇ ਗੰਭੀਰਤਾ ਨਾਲ ਵਿਚਾਰ ਹੋਏਗਾ। ਹੁਣ ਸਵਾਲ ਇਹ ਹੈ ਕਿ ਉਸ ਮਾਰਚ ਮਹੀਨੇ ਤੋਂ ਬਾਅਦ ਮਈ, ਮਾਰਚ ਤੋਂ ਬਾਅਦ ਅਪ੍ਰੈਲ ਔਰ ਮਈ ਦੋ ਮਹੀਨੇ ਨਿਕਲੇ। ਜਨਰਲ ਇਜਲਾਸ ਵਾਲੇ ਦਿਨ ਬਾਬਾ ਹਰਨਾਮ ਸਿੰਘ ਧੂੰਮਾ ਨੇ ਪੰਦਰਾਂ ਦਿਨ ਦਾ ਅਲਟੀਮੇਟਮ ਦਿੱਤਾ ਸੀ, ਪਰ ਹੁਣ ਮਈ ਇਕੱਤੀ ਨੂੰ ਬਾਬਾ ਹਰਨਾਮ ਸਿੰਘ ਧੂੰਮਾ ਨੇ ਇੱਕ ਜੂਨ ਨੂੰ ਇੱਕ ਤਰੀਕੇ ਨਾਲ ਸਾਫ਼ ਤੌਰ ਤੇ ਕਹਿ ਦਿੱਤਾ ਕਿ ਅਸੀਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਛੇ ਜੂਨ ਵਾਲੇ ਦਿਨ ਦੇ ਸਮਾਗਮ ਮੌਕੇ ਸੰਦੇਸ਼ ਨਹੀਂ ਪੜ੍ਹਨ ਦੇਵਾਂਗੇ। ਇੱਥੋਂ ਤੱਕ ਕਿਹਾ ਬਾਬਾ ਹਰਨਾਮ ਸਿੰਘ ਧੂੰਮਾ ਨੇ ਕਿ ਜੇ ਮੈਨੂੰ ਜਾਣਾ ਪਿਆ ਵਿਰੋਧ ਲਈ, ਮੈਂ ਖੁਦ ਜਾਊਂਗਾ।
ਇਹਦਾ ਮਤਲਬ ਹੈ ਇੱਕ ਵਾਰੀ ਫੇਰ ਜਿਹੜੀ panthak ਜਥੇਬੰਦੀਆਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਸਿਧਾਂਤਕ ਔਰ ਵਿਚਾਰਕ ਟਕਰਾਅ ਵੱਡਾ ਖੜਾ ਹੋ ਗਿਆ ਔਰ ਗੱਲ ਆਹਮਣੇ ਸਾਹਮਣੇ ਦੀ ਨਾ ਬਣ ਜੇ, ਜਿਸ ਤਰ੍ਹਾਂ ਨਾਲ ਚੈਲੰਜ ਕਰਤਾ ਹਰਨਾਮ ਸਿੰਘ ਧੂਮਾ ਨੇ। ਔਰ ਇਹ ਇੱਕ ਵਾਰੀ ਫੇਰ ਸਥਿਤੀ ਲਗਾਤਾਰ ਜਿਹੜੀਆਂ panthak ਜਥੇਬੰਦੀਆਂ ਨੇ ਉਹਨਾਂ ਦੀਆਂ ਮੰਗਾਂ ਵੱਲ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੰਭੀਰਤਾ ਪੂਰਵਕ ਧਿਆਨ ਨਾ ਦੇਣਾ। ਹਾਲਾਂਕਿ ਅੱਜ ਇੱਕ ਵਫਦ ਮਿਲਣ ਜਾ ਰਿਹਾ ਹੈ ਬਾਬਾ ਹਰਨਾਮ ਸਿੰਘ ਧੂਮਾ ਨੂੰ। ਬਹੁਤ ਗੱਲਾਂ ਹੁੰਦੀਆਂ ਨੇ, ਕਈ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ ਕਿ ਹਰਜਿੰਦਰ ਸਿੰਘ ਧਾਮੀ ਔਰ ਬਾਬਾ ਹਰਨਾਮ ਸਿੰਘ ਧੂਮਾ ਦੇ ਵਿਚਾਲੇ ਚੰਗੀ ਟਿਊਨਿੰਗ ਹੈ, ਪਰ ਹਰਜਿੰਦਰ ਸਿੰਘ ਧਾਮੀ ਦੀ ਸਥਿਤੀ ਕਿੱਥੇ ਹੈ? ਹਰਜਿੰਦਰ ਸਿੰਘ ਧਾਮੀ ਕਿੱਥੇ ਖੜੇ ਨੇ? ਗਿਆਨੀ ਰਘਬੀਰ ਸਿੰਘ ਉਹਨਾਂ ਦੀ ਪੋਸਟ ਸੋਸ਼ਲ ਮੀਡੀਆ ਵਾਲੀ ਅਸਤੀਫਾ ਦਿੰਦੇ ਨੇ ਹਰਜਿੰਦਰ ਸਿੰਘ ਧਾਮੀ ਔਰ ਸੱਤ ਮੈਂਬਰੀ ਕਮੇਟੀ ਚੋਂ ਅਸਤੀਫਾ ਦਿੰਦੇ ਨੇ। ਸੁਖਬੀਰ badal ਘਰ ਜਾਂਦਾ ਹੈ, ਹਰਜਿੰਦਰ ਧਾਮੀ ਮੰਨ ਜਾਂਦੇ ਨੇ, ਫੇਰ ਪ੍ਰਧਾਨ ਬਣ ਜਾਂਦੇ ਨੇ। ਪਰ ਹਰਜਿੰਦਰ ਸਿੰਘ ਧਾਮੀ ਨੇ ਕਿਹੜਾ ਵੱਡਾ panthak ਮਸਲਾ ਨਿਬੇੜਿਆ ਜਿਹੜਾ panthak ਇਕੱਠ ਤੋਂ ਮੰਗ ਪੱਤਰ ਲੈ ਕੇ ਉਹਨਾਂ ਨੇ ਵਾਅਦਾ ਕੀਤਾ ਸੀ? ਹਰਜਿੰਦਰ ਸਿੰਘ ਧਾਮੀ ਦੀ ਆਪਣੀ ਸਥਿਤੀ ਵੀ ਹੈ ਜਿਹੜੀ ਉਹ ਇੱਕ ਪ੍ਰਧਾਨ ਦੇ ਤੌਰ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਬਹੁਤ ਜ਼ਿਆਦਾ ਪ੍ਰਭਾਵੀ ਸਥਿਤੀ ਨਹੀਂ ਰਹਿ ਗਈ। ਕਈ ਵਾਰ ਹਰਜਿੰਦਰ ਸਿੰਘ ਧਾਮੀ ਬਿਆਨ ਤਾਂ ਦੇ ਦਿੰਦੇ ਨੇ, ਪਰ ਉਹਦੇ ਵਿੱਚ ਜਿਹੜੀ ਪ੍ਰਗਤੀ ਰਿਪੋਰਟ ਹੈ ਉਹ ਜਨਤਕ ਨਹੀਂ ਕੀਤੀ ਜਾਂਦੀ। ਸੰਗਤ ਨੂੰ ਅੱਜ ਤੱਕ ਨਹੀਂ ਪਤਾ ਕਿ ਜਿਹੜੀ ਇਹਨਾਂ ਨੇ ਕਹੀ ਸੀ ਕਿ ਅਸੀਂ ਵਿਧੀ ਵਿਧਾਨ ਬਣਾਵਾਂਗੇ ਜਥੇਦਾਰ ਸਾਹਿਬ ਦੀ ਨਿਯੁਕਤੀ ਲਈ, ਉਹ ਕਿੱਥੇ ਗੱਲ ਖੜੀ ਹੈ। ਇਹ ਵੀ ਨਹੀਂ ਪਤਾ ਜਿਹੜੀ ਹਰਜਿੰਦਰ ਸਿੰਘ ਧਾਮੀ ਨੇ ਗੱਲ ਕਹੀ ਸੀ ਕਿ ਅਸੀਂ ਬਹੁਤ ਜਲਦ ਇਹ ਕੋਸ਼ਿਸ਼ ਕਰਾਂਗੇ ਇੱਕ ਵਿਅਕਤੀ ਇੱਕ ਸਿਧਾਂਤ, ਇਸ਼ਾਰਿਆਂ ਇਸ਼ਾਰਿਆਂ 'ਚ ਹਰਜਿੰਦਰ ਸਿੰਘ ਧਾਮੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੱਕੇ ਤੌਰ ਤੇ ਜਥੇਦਾਰ ਦੀ ਗੱਲ ਕੀਤੀ ਸੀ ਕਿ ਅਸੀਂ ਜਲਦ ਇਸ ਬਾਰੇ ਸੋਚ ਸਕਦੇ ਹਾਂ। ਉਹ ਗੱਲ ਕਿੱਥੇ ਖੜੀ ਹੈ? ਇਹਦਾ ਮਤਲਬ ਹੈ ਹੁਣ ਜਦੋਂ ਮੰਗ ਪੱਤਰ ਲੈ ਕੇ ਆਏ ਸੀ ਬਾਬਾ ਹਰਜਿੰਦਰ ਸਿੰਘ ਧੂਮਾ ਤੋਂ, ਚੀਫ ਖਾਲਸਾ ਦੀਵਾਨ ਦੇ ਨੁਮਾਇੰਦੇ ਸੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਨੁਮਾਇੰਦੇ ਸੀ, shiromani ਜਿਹੜੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ, haryana ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ। ਜਦੋਂ ਇਹਨਾਂ ਸਾਰੇ ਨੁਮਾਇੰਦਿਆਂ ਤੋਂ ਮੰਗ ਪੱਤਰ ਲੈ ਕੇ ਅੱਜ ਤੱਕ ਹਰਜਿੰਦਰ ਸਿੰਘ ਧਾਮੀ ਨੇ ਇਹ ਗੱਲ ਸੰਗਤਾਂ ਨੂੰ ਨਹੀਂ ਦੱਸੀ ਕਿ ਮੈਂ ਉਸ ਮੰਗ ਪੱਤਰ ਦਾ ਕੀ ਕੀਤਾ ਜਾਂ ਮੈਂ ਉਸ ਮੰਗ ਪੱਤਰ 'ਚ panthak ਜਥੇਬੰਦੀਆਂ ਨੂੰ ਕੀ ਭਰੋਸਾ ਦੇ ਕੇ ਆਇਆ ਸੀ, ਇਹਦਾ ਮਤਲਬ ਹੈ ਇਹ ਮੁੱਦਾ ਫੇਰ ਵੱਡਾ ਹੋ ਗਿਆ। ਕਿਉਂਕਿ ਜਿਹੜੀ ਤਾਜ਼ਾ ਘਟਨਾਕ੍ਰਮ ਹੋਇਆ ਜਦੋਂ ਗਿਆਨੀ kuldeep ਸਿੰਘ gadgaj ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਰਣਜੀਤ ਸਿੰਘ ਗੌਹਰ ਉਹਨਾਂ ਦੇ ਮਾਮਲੇ ਦੇ ਵਿੱਚ ਆਦੇਸ਼ ਸੁਣਾਇਆ, ਢੱਡਰੀਆਂ ਵਾਲੇ ਨੂੰ ਬੁਲਾਇਆ, ਖਿਮਾ ਜਾਚਨਾ ਪ੍ਰਵਾਨ ਕੀਤੀ ਔਰ ਹੁਣ ਵਿਰਸਾ ਸਿੰਘ ਵਲਟੋਹਾ ਦੀ ਦਰਖਾਸਤ ਚਲੀ ਗਈ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵਿੱਚ। ਔਰ ਹੁਣ ਲੋਕਾਂ ਦੇ ਮਨ 'ਚ ਕਿਤੇ ਨਾ ਕਿਤੇ ਇਹ ਵੀ ਸ਼ੰਕੇ ਬਣਨ ਲੱਗ ਗਏ ਵੀ ਕਿਤੇ ਹੁਣ giani kuldeep singh gadgaj ਵਿਰਸਾ ਸਿੰਘ ਵਲਟੋਹਾ ਦੇ ਬਾਰੇ ਦਿੱਤਾ ਗਿਆ ਸਿੰਘ ਸਹਿਬਾਨਾਂ ਦਾ ਫੈਸਲਾ ਨਾ ਪਲਟ ਦੇਣ। ਇਹ ਕਈ ਤਰ੍ਹਾਂ ਦੇ ਸ਼ੰਕੇ ਅਚਾਨਕ ਖੜੇ ਹੋਏ ਔਰ ਢੱਡਰੀਆਂ ਵਾਲੇ ਨੇ ਬਾਬਾ ਹਰਨਾਮ ਸਿੰਘ ਧੂਨਾ ਦੇ ਧੂਮਾ ਦੇ ਸਬੰਧ ਦੇ ਵਿੱਚ ਵੀ ਗੱਲ ਕੀਤੀ। ਹੁਣ ਮੈਨੂੰ ਇਹ ਲੱਗਦਾ ਹੈ ਕਿ ਹਰਨਾਮ ਸਿੰਘ ਧੂਮਾ ਜਿਹੜੇ ਵਿੱਚ ਵਿੱਚ ਸ਼ਾਂਤ ਹੋ ਜਾਂਦੇ ਨੇ, ਸ਼ਾਂਤ ਹੋਏ ਲੱਗਦੇ ਨੇ, ਪਰ ਹੁਣ ਉਹਨਾਂ ਨੇ ਫੇਰ ਕੱਲ ਪ੍ਰੈਸ ਕਾਨਫਰੰਸ ਕੀਤੀ ਕਿ ਮੈਂ ਅਸੀਂ ਗਿਆਰਾਂ ਤਰੀਕ ਨੂੰ ਧਰਨਾ ਵੀ ਮਾਰਾਂਗੇ ਸੁਖਬੀਰ ਸਿੰਘ ਬਾਦਲ ਦੀ ਕੋਠੀ ਦੇ ਬਾਹਰ, ਬਾਦਲ ਪਿੰਡ। ਇਹਦਾ ਮਤਲਬ ਹੈ ਇੱਕ ਪਾਸੇ ਜ਼ਿਮਨੀ ਚੋਣ ਹੈ ਲੁਧਿਆਣੇ ਦੇ ਵਿੱਚ, ਜਿੱਥੇ ਸੁਖਬੀਰ ਸਿੰਘ ਬਾਦਲ ਇਹ ਕਹਿ ਰਹੇ ਨੇ ਕਿ ਮੈਂ ਨਵੇਂ ਸਿਰੇ ਤੋਂ ਪ੍ਰਧਾਨ ਚੁਣਿਆ ਗਿਆ ਤੇ ਉਹਨਾਂ ਦੇ ਕੈਂਡੀਡੇਟ ਕਹਿ ਰਹੇ ਨੇ ਕਿ ਅਸੀਂ ਭਰਤੀ ਤੋਂ ਬਾਅਦ ਸੁਖਬੀਰ ਬਾਦਲ ਨੂੰ ਪ੍ਰਧਾਨ ਚੁਣ ਲਿਆ ਤੇ ਹੁਣ ਅਸੀਂ ਇਹ ਜ਼ਿਮਨੀ ਚੋਣ ਲੁਧਿਆਣੇ ਦੀ ਜਿੱਤ ਕੇ ਸਿੱਖ ਪੰਥ ਨੂੰ ਵਾਅਦਾ ਕਰਦੇ ਹਾਂ ਵੀ ਅਸੀਂ ਸਾਰੇ ਕੰਮ ਕਰਾਂਗੇ। ਇੱਕ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਡਿਵੈਲਪਮੈਂਟ ਔਰ panthak ਨੁਮਾਇੰਦਗੀ ਦੀ ਗੱਲ ਕਰਦੇ ਨੇ। ਮੈਂ ਕੱਲ ਵੀ ਗੱਲ ਕੀਤੀ ਸੀ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਔਰ ਪ੍ਰਵਾਨਗੀ ਦੋਵੇਂ ਦਾਅ ਤੇ ਲੱਗ ਗਈਆਂ ਨੇ ਸਿਆਸੀ ਤੌਰ ਤੇ। ਜਿਵੇਂ giani kuldeep singh gadgaj ਦੇ ਮਾਮਲੇ ਦੇ ਵਿੱਚ ਬਾਬਾ ਹਰਨਾਮ ਸਿੰਘ ਧੂਮਾ ਨੇ ਖੁੱਲ੍ਹ ਕੇ ਕਹਿਤਾ ਕਿ ਉਹ ਕੌਮ ਤੋਂ ਪ੍ਰਵਾਨਿਤ ਹੀ ਨਹੀਂ ਹੈ ਔਰ ਅਗਰ ਇਸ ਰੁਝਾਨ ਨੂੰ ਨਾ ਰੋਕਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਰੁਝਾਨ ਗਲਤ ਸਾਬਤ ਹੋ ਸਕਦਾ ਹੈ, ਇਹ ਪਰੰਪਰਾ ਗਲਤ ਸਾਬਤ ਹੋ ਸਕਦੀ ਹੈ। ਔਰ ਉਹਨਾਂ ਨੇ shiromani ਕਮੇਟੀ ਔਰ shiromani akali dal ਨੂੰ ਇੱਕਮਿਕ ਦੱਸਿਆ। ਇੱਕ ਵਾਰੀ ਫੇਰ ਇੱਥੇ ਬਾਬਾ ਹਰਨਾਮ ਸਿੰਘ ਧੂਮਾ ਦਾ ਪੂਰਾ ਬਿਆਨ ਸੁਣ ਲਈਏ, ਫਿਰ ਗੱਲ ਬੜੀ ਮਹੱਤਵਪੂਰਨ ਹੈ, ਮੈਂ ਅੱਗੇ ਵਧਾਉਣਾ।
ਅਸੀਂ ਜਥੇਦਾਰਾਂ ਬਾਰੇ ਕਦੇ ਇਹੋ ਜਿਹੀ ਵਿਚਾਰ ਨਹੀਂ ਰੱਖੀ ਕਿ ਜਥੇਦਾਰ ਫਲਾਨਾ ਲਾਓ ਜਾਂ ਉਹ ਲਾਓ। ਸਾਨੂੰ ਇਤਰਾਜ਼ ਹੈ ਮਰਜ਼ਾਦਾ ਦੀ ਘੋਰ ਉਲੰਘਣਾ ਦਾ, ਔਰ ਇਹ ਉਲੰਘਣਾ ਕੀਤੀ ਹੈ shiromani ਕਮੇਟੀ ਨੇ, ਔਰ ਉਸੇ ਦਿਨ ਤੋਂ ਸਿੱਖ ਪੰਥ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਕਿ ਅੱਜ ਇਹ ਉਲੰਘਣਾ ਕੀਤੀ ਹੈ, ਕੱਲ੍ਹ ਨੂੰ ਜਿੱਥੇ ਮਰਜ਼ੀ ਕੋਈ ਆਪਣੀ ਮਰਜ਼ੀ ਨਾਲ ਜਿਵੇਂ ਮਰਜ਼ੀ ਜਿਸ ਮਰਜ਼ੀ ਵਿਅਕਤੀ ਨੂੰ ਜਥੇਦਾਰ ਬਣਾਉਣ ਦਾ ਐਲਾਨ ਕਰੇਗਾ। ਇਸ ਦੇ ਨਾਲ ਪੰਥ ਦੀਆਂ ਵੱਡੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਸੱਟ ਵੱਜੇਗੀ ਔਰ ਵੱਜ ਰਹੀ ਹੈ। ਮੈਂ ਐਲਾਨੀਆ ਤੌਰ 'ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਤਾੜਨਾ ਕਰਦਾ ਕਿ ਛੇ ਜੂਨ ਨੂੰ ਅਗਰ kuldeep singh gadgaj ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੇ ਸੰਦੇਸ਼ ਦੇਵੇਗਾ, ਅਸੀਂ ਹਰਗਿਜ਼ ਇਹ ਹੋਣ ਨਹੀਂ ਦਿਆਂਗੇ, ਕਿਉਂਕਿ ਉਸ ਦਿਨ ਸ਼ਹੀਦਾਂ ਦਾ ਦਿਹਾੜਾ, ਉਸ ਦਿਨ ਉੱਥੇ ਕੋਈ ਟਕਰਾਅ ਨਹੀਂ ਹੋਣਾ ਚਾਹੀਦਾ। ਇਸੇ ਲਈ ਮੈਂ ਪਹਿਲਾਂ ਪ੍ਰੈਸ ਦੇ ਰਾਹੀਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਆਪਣਾ ਸੁਨੇਹਾ ਭੇਜ ਰਿਹਾ ਕਿ ਇਸ ਕਾਰਵਾਈ ਨੂੰ ਤੁਰੰਤ ਰੋਕਿਆ ਜਾਏ। ਅਗਰ giani kuldeep singh ਉੱਥੇ ਆ ਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਦਾ ਜਾਂ ਉੱਥੇ ਆ ਕੇ ਸੰਦੇਸ਼ ਦਿੰਦਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਹਰ ਹੀਲੇ ਜੋ ਵੀ ਕਰਨਾ ਪਿਆ, ਅਸੀਂ ਉਸ ਨੂੰ ਸੰਦੇਸ਼ ਦੇਣ ਤੋਂ ਰੋਕਾਂਗੇ।
ਸੋ ਇਹਦਾ ਮਤਲਬ ਹੈ ਕਿ ਬਾਬਾ ਹਰਨਾਮ ਸਿੰਘ ਧੂਮਾ ਨੇ ਇੱਕ ਤਰੀਕੇ ਨਾਲ ਸਿੱਧੀ ਸਿੱਧੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੁਣੌਤੀ ਦਿੱਤੀ ਹੈ। ਉਹ ਕਹਿੰਦੇ ਹਰ ਹੀਲੇ ਅਸੀਂ ਰੋਕਾਂਗੇ। ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਹਨਾਂ ਨੇ ਕਈ ਸਵਾਲ ਖੜੇ ਕੀਤੇ ਕਿ ਵਖਰੇਵੇਂ ਸਾਂਭਣ ਦਾ ਕੰਮ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ ਔਰ ਐਸਜੀਪੀਸੀ ਆਪਣੇ ਕੰਮਾਂ ਦੇ ਵਿੱਚ, ਆਪਣੇ ਮਿਸ਼ਨ ਦੇ ਵਿੱਚ, ਆਪਣੀਆਂ ਜ਼ਿੰਮੇਵਾਰੀਆਂ ਦੇ ਵਿੱਚ ਫੇਲ ਹੋਈ ਹੈ। ਹੁਣ ਅਗਰ ਇੱਕ ਵਫਦ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਬਾਬਾ ਹਰਨਾਮ ਸਿੰਘ ਧੂਮਾ ਨੂੰ ਮਿਲਣ ਜਾਂਦਾ ਹੈ, ਜਿਹਦੀਆਂ ਚਰਚਾਵਾਂ ਨੇ ਕਿ ਇੱਕ ਵਫਦ ਮਿਲਣ ਜਾਏਗਾ, ਹਰਨਾਮ ਸਿੰਘ ਧੂਮਾ ਦੀ ਸ਼ਰਤ ਇੱਕੋ ਹੀ ਹੈ। ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕੀਤਾ ਜਾਵੇ, ਜਿਹੜੇ ਤਿੰਨ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਹੈ, ਔਰ ਅਸੀਂ ਨਹੀਂ ਮੰਨਦੇ giani kuldeep singh gadgaj ਨੂੰ ਪ੍ਰਵਾਨਿਤ ਜਥੇਦਾਰ, ਕਿਉਂਕਿ ਇਹ ਵਿਧੀ ਵਿਧਾਨ ਤੇ ਪਰੰਪਰਾਵਾਂ ਮੁਤਾਬਕ ਇਹਨਾਂ ਦੀ ਜਥੇਦਾਰ ਦੇ ਤੌਰ ਤੇ ਨਿਯੁਕਤੀ ਨਹੀਂ ਹੋਈ। ਫਿਰ ਉਹੀ ਸਾਰੀਆਂ ਗੱਲਾਂ ਸਾਨੂੰ ਸਾਰਿਆਂ ਨੂੰ ਪਤਾ ਹੈ, ਪਰ ਪਰ ਇਹ ਵੀ ਚਰਚਾਵਾਂ ਨੇ ਕਿ ਸਿਮਰਨਜੀਤ ਸਿੰਘ ਮਾਨ ਵੱਲੋਂ ਇਹ ਕਿਹਾ ਗਿਆ ਕਿ ਇਹ ਬਹੁਤ ਵੱਡਾ ਦਿਨ ਹੈ, ਸ਼ਹੀਦਾਂ ਦੇ ਦਿਨ ਅਸੀਂ ਇਕੱਠੇ ਹੋ ਕੇ ਕੋਈ ਨਾ ਕੋਈ ਸੁਨੇਹੇ ਕੌਮ ਨੂੰ ਜਾਣ। ਉਹ ਇਸ ਗੱਲ ਦੇ ਹਾਮੀ ਨਹੀਂ ਹੈ ਕਿ ਜਥੇਦਾਰ kuldeep singh gadgaj ਨੂੰ ਉਸ ਦਿਨ ਸੰਦੇਸ਼ ਪੜ੍ਹਨ ਤੋਂ ਰੋਕਿਆ ਜਾਵੇ। ਸੋ ਇੱਕ ਤਰੀਕੇ ਨਾਲ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਇਹ ਬਿਆਨ ਆਇਆ। ਹੁਣ ਅੱਜ ਦਾ ਦਿਨ ਬਹੁਤ ਮਹੱਤਵਪੂਰਨ ਹੈ। ਅੱਜ ਜਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ ਬਾਬਾ ਹਰਨਾਮ ਸਿੰਘ ਧੂਮਾ ਨੂੰ ਮਿਲੇਗਾ, ਉਸ ਵਫਦ ਦੀ ਮੁਲਾਕਾਤ ਦੇ ਵਿੱਚ ਕਿਹੜੀਆਂ ਗੱਲਾਂ ਤੈਅ ਹੁੰਦੀਆਂ ਨੇ, ਹਰਨਾਮ ਸਿੰਘ ਧੂਮਾ ਕੀ ਮੰਨ ਜਾਣਗੇ, ਅਗਰ ਮੰਨਣਗੇ ਤੇ ਕਿਹੜੀਆਂ ਸ਼ਰਤਾਂ ਤੇ ਮੰਨਣਗੇ, ਜਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਲਈ ਮੰਨ ਜਾਏਗੀ ਕਿ ਛੇ ਜੂਨ ਦੇ ਘੱਲੂਘਾਰੇ ਸਮਾਗਮਾਂ ਮੌਕੇ giani kuldeep singh gadgaj ਸੰਦੇਸ਼ ਨਾ ਦੇਣ। ਹਾਲਾਂਕਿ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਇਹ ਸੰਦੇਸ਼ ਨਹੀਂ ਦਿੱਤਾ ਜਾਂਦਾ ਸੀ, ਕਿਉਂਕਿ ਜਦੋਂ ਘੱਲੂਘਾਰਾ ਵਾਪਰਿਆ ਉਸ ਤੋਂ ਬਾਅਦ ਤੋਂ ਇਹ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਕੌਮ ਦੇ ਨਾਂ ਸੁਨੇਹਾ ਦਿੰਦੇ ਨੇ, ਉਹਨਾਂ ਸਾਰੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਜਿਹੜੇ ਇਸ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ। ਸੋ ਅੱਜ ਦਾ ਦਿਨ ਮੈਨੂੰ ਲੱਗਦਾ ਹੈ ਬਹੁਤ ਵੱਡੀ ਅਹਿਮੀਅਤ ਵਾਲਾ ਹੈ। sukhbir badal ਦੀ ਭੂਮਿਕਾ ਵੀ ਬੜੀ ਮਹੱਤਵਪੂਰਨ ਬਣਨ ਵਾਲੀ ਹੈ ਇਸ ਪੂਰੇ ਮਾਮਲੇ ਦੇ ਵਿੱਚ।
ਕਿਉਂਕਿ ਗੱਲ ਕਿੱਥੇ ਆ ਕੇ ਵਿਵਾਦਿਤ ਹੁੰਦੀ ਹੈ? ਗੱਲ ਵਿਵਾਦਿਤ ਹੁੰਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਦੀ ਪ੍ਰਕਿਰਿਆ ਤੇ, ਔਰ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਔਰ ਉੱਥੋਂ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਪਹਿਲਾਂ ਕਹਿ ਚੁੱਕੇ ਨੇ ਕਿ ਅਸੀਂ ਪ੍ਰਵਾਨ ਨਹੀਂ ਕਰਦੇ ਜਿਸ ਤਰ੍ਹਾਂ ਨਾਲ giani kuldeep singh gadgaj ਜਥੇਦਾਰ ਬਣੇ। ਹੁਣ ਅਗਰ ਹੋਰ panthak ਜਥੇਬੰਦੀਆਂ ਵੀ ਖੜੀਆਂ ਹੁੰਦੀਆਂ ਨੇ, ਅੱਜ ਦਾ ਦਿਨ ਇਸ ਪੱਖੋਂ ਮਹੱਤਵਪੂਰਨ ਹੈ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਔਰ akali dal ਪ੍ਰਧਾਨ ਦੇ ਲਈ ਜਿਹੜਾ ਛੇ ਜੂਨ ਤੋਂ ਪਹਿਲਾਂ ਦਾ ਸਮਾਂ ਹੈ, ਉਹ ਕਿਸੇ ਵੀ ਸੰਭਾਵੀ panthak ਟਕਰਾਅ ਨੂੰ ਕਿਵੇਂ ਰੋਕਦੇ ਨੇ। ਸੋ ਮੈਨੂੰ ਲੱਗਦਾ ਹੈ ਸਰਕਾਰ ਨੂੰ ਵੀ ਇਸ ਮਾਮਲੇ ਦੇ ਵਿੱਚ ਆਪਣੇ ਅੱਖ ਕੰਨ ਖੋਲ੍ਹ ਕੇ ਰੱਖਣ ਦੀ ਲੋੜ ਹੈ ਤਾਂ ਕਿ ਸਥਿਤੀਆਂ ਨੂੰ ਬਿਲਕੁਲ ਸਧਾਰਨ ਬਣਾ ਕੇ ਰੱਖਿਆ ਜਾ ਸਕੇ।
ਡੱਲਾ ਜੀ, ਪੰਜ ਮੈਂਬਰੀ ਕਮੇਟੀ ਦੀ ਭਰਤੀ ਦੇ ਉੱਪਰ ਵੀ ਜੋ ਹੈ ਤਾਜ਼ਾ ਅਪਡੇਟ ਜ਼ਰੂਰ ਸਾਂਝਾ ਕਰਨਾ, ਕਿਉਂਕਿ ਇਕੱਤੀ ਮਈ ਦੀ ਜਿਹੜੀ ਤਰੀਕ ਸੀ ਉਹ ਜ਼ਿਲ੍ਹਾ ਪੱਧਰੀ ਭਰਤੀ ਦਾ ਅਖੀਰਲਾ ਦਿਨ ਸੀ ਜਦੋਂ ਮੀਟਿੰਗ ਹੋ ਕੇ ਭਰਤੀ ਹੋਈ। ਇਸ ਦੇ ਨਾਲ ਨਾਲ ਆਪਾਂ ਅੱਗੇ ਗੱਲ ਕਰੀਏ ਤਾਂ ਫਾਜ਼ਿਲਕਾ ਅਤੇ ਡੇਰਾ ਬਸੀ ਵਿੱਚ ਕਹਿੰਦੇ ਕਿ ਬਹੁਤ ਵੱਡੇ ਅੰਕੜੇ ਜੋ ਹੈ ਵੇਖੇ ਗਏ ਨੇ ਭਰਤੀਆਂ ਦੇ, ਉਹ ਅੰਕੜੇ ਵੀ ਜ਼ਰੂਰ ਸਾਂਝੇ ਕਰਨਾ ਤੇ ਵਿਸਥਾਰ ਵਿੱਚ ਜਿਹੜਾ ਤਾਜ਼ਾ ਅਪਡੇਟ ਹੈ ਭਰਤੀ ਨੂੰ ਲੈ ਕੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰਿਓ।
ਦੇਖੋ, ਜਿੱਥੋਂ ਤੱਕ ਗੱਲ ਪੰਜ ਮੈਂਬਰੀ ਭਰਤੀ ਕਮੇਟੀ ਦੀ ਹੈ, ਜਿਵੇਂ ਤੁਹਾਡਾ ਸਵਾਲ ਹੈ, ਇਕੱਤੀ ਮਈ ਤੱਕ ਜ਼ਿਲ੍ਹਾ ਪੱਧਰੀ ਭਰਤੀ ਸਮਾਗਮ ਸੀ ਔਰ ਇਕੱਤੀ ਮਈ ਨੂੰ ਡੇਰਾਬੱਸੀ ਦੇ ਵਿੱਚ ਬਹੁਤ ਵੱਡਾ panthak ਇਕੱਠ ਹੋਇਆ। ਡੇਰਾਬੱਸੀ ਹਲਕੇ ਨੂੰ ਕੈਪਟਨ ਕਮਲਜੀਤ ਕੌਰ ਦੇ ਹਲਕੇ ਦੇ ਤੌਰ ਤੇ ਵੀ ਜਾਣਿਆ ਜਾਂਦਾ ਸੀ, ਕਿਉਂਕਿ ਉਹਨਾਂ ਸਾਰੇ ਇਲਾਕਿਆਂ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਕੈਪਟਨ ਕਮਲਜੀਤ singh ਉਹਨਾਂ ਦਾ ਰਹਿੰਦਾ ਸੀ। ਹਾਲਾਂਕਿ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਹਲਕਿਆਂ ਦੇ ਵਿੱਚ shiromani akali dal ਆਪਣੀ ਉਹ ਸਥਿਤੀ ਨਹੀਂ ਬਚਾ ਸਕਿਆ। ਹਾਲਾਂਕਿ ਐਨ ਕੇ ਸ਼ਰਮਾ ਵੀ ਉੱਥੋਂ ਐਮ ਐਲ ਏ ਰਹੇ ਡੇਰਾਬੱਸੀ ਤੋਂ। ਲਾਲੜੂ ਦੇ ਵਿੱਚ ਜਿਹੜੀ ਹੈ ਇਹ ਪੂਰੀ ਭਰਤੀ ਦੀ ਮੀਟਿੰਗ ਸੀ। ਹੁਣ ਬਹੁਤ ਵੱਡੀ ਗਿਣਤੀ ਦੇ ਵਿੱਚ ਕੈਪਟਨ ਕਮਲਜੀਤ singh ਵੇਲੇ ਦੇ shiromani akali dal ਦੇ ਲੀਡਰ, ਵਰਕਰ ਸਹਿਬਾਨ, ਵਲੰਟੀਅਰਸ ਔਰ ਪੰਜ ਮੈਂਬਰੀ ਭਰਤੀ ਕਮੇਟੀ ਤੋਂ ਬਹੁਤ ਸਾਰੇ ਲੀਡਰ ਆਏ, ਕਿਉਂਕਿ ਉਸੇ ਦਿਨ ਫਾਜ਼ਿਲਕਾ ਔਰ ਜਲਾਲਾਬਾਦ ਵਿਖੇ ਵੀ ਪ੍ਰੋਗਰਾਮ ਸੀ ਭਰਤੀ ਕਮੇਟੀ ਦੇ। ਸੋ ਉੱਥੇ ਬੀਬੀ ਸਤਵੰਤ ਕੌਰ ਔਰ ਗੁਰਪ੍ਰਤਾਪ singh ਵਡਾਲਾ ਗਏ ਹੋਏ ਸੀ। ਜਿਹੜੀ ਲਾਲੜੂ ਦੇ ਵਿੱਚ ਭਰਤੀ ਕਮੇਟੀ ਦੀ ਮੀਟਿੰਗ ਸੀ ਜ਼ਿਲ੍ਹਾ ਪੱਧਰੀ ਆਖਰੀ, ਉਹਦੇ ਵਿੱਚ ਮਨਪ੍ਰੀਤ ਇਆਲੀ ਸੀ, ਇਕਬਾਲ singh ਝੁੰਦਾ ਸੀ ਉਚੇਚੇ ਤੌਰ ਤੇ, ਔਰ giani harpreet singh ਵੀ ਆਏ ਹੋਏ ਸੀ। ਔਰ ਇਸ ਮੀਟਿੰਗ ਦੇ ਵਿੱਚ giani harpreet singh ਨੇ ਕਈ ਵੱਡੇ ਖੁਲਾਸੇ ਕੀਤੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਦੂਸਰੀ ਧਿਰ ਵੱਲੋਂ ਕਿਤੇ ਨਾ ਕਿਤੇ ਦਬਾਅ ਪਾਇਆ ਜਾ ਰਿਹਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕਿ ਉਹ ਭਰਤੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਭਰਤੀ ਦੀ, ਉਹਦੇ ਉੱਪਰ ਕੋਈ ਨਾ ਕੋਈ ਰੋਕ ਜਾਂ ਕਾਰਵਾਈ ਕਰਨ। ਤੇ giani harpreet singh ਦਾ ਵੱਡਾ ਇਲਜ਼ਾਮ, ਉਹਨਾਂ ਨੇ ਜਿਹੜਾ ਇਹ ਦਾਅਵਾ ਕੀਤਾ, ਇਹਦੇ ਬਹੁਤ ਵੱਡੇ ਸਿਆਸੀ ਮਾਇਨੇ ਹੈ, ਕਿਉਂਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ, ਜ਼ਿਲ੍ਹਾ ਪੱਧਰੀ ਭਰਤੀ ਇਕੱਤੀ ਮਈ ਤੱਕ ਹੋ ਚੁੱਕੀ ਹੈ। ਐਨ ਆਰ ਆਈਜ਼ ਦੀ ਬਹੁਤ ਵੱਡੀ ਭਰਤੀ ਹੋਈ ਹੈ।
ਕੱਲ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਅੰਕੜੇ ਸਾਡੇ ਕੋਲੇ ਉਪਲਬਧ ਹੋ ਜਾਣੇ ਹੈ ਕਿ ਐਨ ਆਰ ਆਈ ਭਾਈਚਾਰੇ ਦੀ ਭਰਤੀ ਕਿੱਥੇ ਤੱਕ ਪਹੁੰਚੀ ਹੈ, ਔਰ ਕੱਲ ਦੇ ਪ੍ਰੋਗਰਾਮ 'ਚੋਂ ਭਰਤੀ ਦਾ ਅੰਕੜਾ ਮੈਂ ਜ਼ਰੂਰ ਸਾਂਝਾ ਕਰੂੰਗਾ। ਔਰ ਬੜੀ ਤੇਜ਼ੀ ਨਾਲ ਹੁਣ ਭਰਤੀ ਵਾਪਸ ਆ ਰਹੀ ਹੈ। ਮੈਂ ਅੱਗੇ ਵੀ ਭਰਤੀ ਨਾਲ ਜੁੜੀਆਂ ਦੋ ਚਾਰ ਗੱਲਾਂ ਕਰਦਾ, ਪਰ ਇੱਕ ਵਾਰੀ giani harpreet singh ਉਹਨਾਂ ਦਾ ਅਸੀਂ ਦਾਅਵਾ ਸੁਣ ਲਈਏ, ਬਿਆਨ ਸੁਣ ਲਈਏ। ਔਰ ਦੂਸਰੀ ਧਿਰ ਭਾਵੇਂ ਸੁਖਬੀਰ ਸਿੰਘ ਬਾਦਲ ਵਾਲੀ ਧਿਰ ਹੈ, ਉਹ ਅਗਰ ਕੋਈ ਆਪਣਾ ਰਿਐਕਸ਼ਨ ਇਹਦੇ ਤੇ ਆਪਣਾ ਕੋਈ ਪੱਖ ਰੱਖਣਾ ਚਾਹਣ, ਉਹਨਾਂ ਦਾ ਵੀ ਉਹਨਾਂ ਦੇ ਪੱਖ ਦਾ ਖੁੱਲਾ welcome ਹੈ। ਪਰ giani harpreet singh ਦਾ ਵੱਡਾ ਇਲਜ਼ਾਮ ਹੈ, ਇੱਕ ਵਾਰੀ ਸੁਣ ਲਈਏ।
ਕਹਿੰਦੇ ਹਾਥੀ ਹੁੰਦਾ ਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਹਾਥੀ ਹੁੰਦਾ ਨਾ, ਉਹ ਨਦੀ 'ਚ ਨਹਾਉਣ ਜਾਂਦਾ ਆਪਣੇ ਝੁੰਡ ਦੇ ਨਾਲ, ਤੇ ਸਾਰੇ ਹਾਥੀ ਜਿਹੜੇ ਆ ਨਾ ਨਦੀ 'ਚ ਇਸ਼ਨਾਨ ਕਰਦੇ ਆ, ਨਹਾਉਂਦੇ ਆ, ਆਪਣੀ ਸੁੰਡ 'ਚ ਨਦੀ ਦਾ ਪਾਣੀ ਭਰ ਕੇ ਤੇ ਪ੍ਰੈਸ਼ਰ ਦੇ ਨਾਲ ਆਪਣੇ ਪਿੰਡੇ ਤੋਂ ਸਾਰਾ ਚਿੱਕੜ ਜਿਹੜਾ ਉਹ ਲਾਹ ਸੁੱਟਦੇ ਆ। ਪਰ ਜਦੋਂ ਨਦੀ 'ਚੋਂ ਬਾਹਰ ਨਿਕਲਦੇ ਆ ਨਾ, ਤੇ ਕੰਢੇ ਤੇ ਪਿਆ ਹੋਇਆ ਚਿੱਕੜ ਆਪਣੀ ਸੁੰਡ ਦੇ ਨਾਲ ਭਰ ਕੇ ਫੇਰ ਆਪਣੇ ਉੱਤੇ ਸੁੱਟ ਕੇ ਲਿਬੜ ਕੇ ਜੰਗਲ 'ਚ ਆ ਜਾਂਦੇ ਆ, ਘਰੇ ਆ ਜਾਂਦੇ ਆ। ਉਵੇਂ ਹੀ ਕੀਤਾ ਇਹਨਾਂ ਨੇ। ਗਏ ਸੀ ਇਸ਼ਨਾਨ ਕਰਨ, ਇਸ਼ਨਾਨ ਹੋ ਵੀ ਗਿਆ ਸੀ, ਨਹਾਤੇ ਵੀ ਗਏ ਸੀ, ਮੈਲ ਲਹਿ ਵੀ ਗਈ ਸੀ, ਪਰ ਜਦੋਂ ਰਾਤ ਨੂੰ ਉੱਥੇ ਕਿਤੇ ਗਏ ਨਾ, ਤਾਂ ਜਿੱਥੇ ਰਹੇ ਸੀ ਰਾਤ, ਉੱਥੇ ਪੰਜ ਸੱਤ ਬੰਦੇ ਆਏ, ਉਹਨਾਂ ਨੇ ਇਹੋ ਜਿਹੀਆਂ ਫੂਕਾਂ ਮਾਰੀਆਂ ਤੇ ਚਿੱਕੜ ਜਿਹੜਾ ਚੱਕ ਕੇ ਫੇਰ ਆਪਦੇ ਉੱਤੇ ਸੁੱਟ ਲਿਆ। ਅਸੀਂ ਨਹੀਂ ਮੰਨਦੇ ਜੀ, ਕਹਿੰਦੇ ਇਹ ਜਥੇਦਾਰ ਗਲਤ ਹੈ, ਅਸੀਂ ਤਾਂ ਜਥੇਦਾਰ ਬਦਲਾਂਗੇ, ਹੁਕਮਨਾਮਾ ਨਹੀਂ ਅਸੀਂ ਮੰਨਦੇ। ਹੁਕਮਨਾਮਾ ਨਹੀਂ ਮੰਨਿਆ, ਜਥੇਦਾਰ ਬਦਲਤੇ। ਤੇ ਮੈਨੂੰ ਜਾਣਕਾਰੀ ਮਿਲੀ ਹੈ ਹੁਣ ਫੇਰ ਮੌਜੂਦਾ ਜਥੇਦਾਰ ਸਾਹਿਬ ਦੇ ਕਹਿੰਦੇ ਦਬਾਅ ਪਾ ਰਹੇ ਵੀ ਆ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਤਾਂ ਬੜੀ ਕਾਮਯਾਬ ਹੋ ਰਹੀ ਹੈ, ਸਾਡਾ ਤਾਂ ਥੱਲੋਂ ਕੈਡਰ ਖਿਸਕ ਰਿਹਾ, ਜਗ੍ਹਾ ਜਗ੍ਹਾ ਇਕੱਠ ਹੋ ਰਿਹਾ, ਤੇ ਤੂੰ ਇਸ ਭਰਤੀ ਕਮੇਟੀ ਤੇ ਪਾਬੰਦੀ ਲਾ। ਹੁਣ ਪਤਾ ਨਹੀਂ ਉਹ ਲਾਉਂਦੇ ਐ ਨਹੀਂ ਲਾਉਂਦੇ, ਦਬਾਅ ਚ ਆਉਂਦੇ ਐ ਨਹੀਂ ਆਉਂਦੇ, ਇਹ ਤਾਂ ਵੱਖਰਾ ਵਿਸ਼ਾ ਹੈ। ਪਰ ਮੈਨੂੰ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਜਿਹੜਾ ਉਹਨੂੰ ਫੋਰਸ ਕੀਤਾ ਜਾ ਰਿਹਾ, ਦਬਾਅ ਪਾਇਆ ਜਾ ਰਿਹਾ।
ਸੋ giani harpreet singh ਉਹਨਾਂ ਨੇ ਬਹੁਤ ਵੱਡਾ ਇਹ ਦਾਅਵਾ ਕੀਤਾ ਲਾਲੂੜੀ ਦੀ ਭਰਤੀ ਮੀਟਿੰਗ ਦੇ ਮੰਚ ਤੇ, ਜਿੱਥੇ ਹਜ਼ਾਰਾਂ ਲੋਕ ਬੈਠੇ ਸੀ। ਦੂਜੇ ਪਾਸੇ giani kuldeep singh gadgaj ਨੇ ਜਦੋਂ ਕਾਰਜਕਾਰੀ ਜਥੇਦਾਰ ਦੇ ਤੌਰ ਤੇ ਆਪਣੀ ਭੂਮਿਕਾ ਸੰਭਾਲੀ, ਹਾਲਾਂਕਿ ਉਹਦੇ ਤੇ ਸਵਾਲ ਨੇ, ਬਹੁਤ ਸਾਰੇ panthak ਲੀਡਰ, panthak ਆਗੂ ਉਹ ਕੌਮ ਪ੍ਰਵਾਨਿਤ ਜਥੇਦਾਰ ਨਹੀਂ ਮੰਨਦੇ giani kuldeep singh gadgaj ਨੂੰ। giani kuldeep singh gadgaj ਨੇ ਬਿਆਨ ਦਿੱਤਾ ਸੀ ਕਿ ਉਹ ਦੋ ਦਸੰਬਰ ਦੇ ਹੁਕਮਨਾਮਿਆਂ ਦੇ ਨਾਲ ਫਿਲਹਾਲ ਜਾਂ ਦੋ ਦਸੰਬਰ ਦੇ ਹੁਕਮਨਾਮਿਆਂ ਦੇ ਸਬੰਧ ਦੇ ਵਿੱਚ ਉਹ ਕੁਝ ਨਹੀਂ ਕਹਿਣਾ ਚਾਹੁੰਦੇ ਔਰ ਇਹਨਾਂ ਹੁਕਮਨਾਮਿਆਂ ਨੂੰ ਤਬਦੀਲ ਕਰਨ ਦੀ ਕੋਈ ਗੱਲ ਨਹੀਂ ਹੈ।
ਔਰ ਹਲੇ ਤੱਕ ਉਹਨਾਂ ਨੇ ਨਾ ਹੀ ਭਰਤੀ ਰੋਕੀ, ਨਾ ਹੀ ਉਹਨਾਂ ਨੇ ਸੱਤ ਮੈਂਬਰੀ ਤੋਂ ਪੰਜ ਮੈਂਬਰੀ ਭਰਤੀ ਕਮੇਟੀ ਦੇ ਸਬੰਧ 'ਚ ਕਿਸੇ ਤਰ੍ਹਾਂ ਦਾ ਕੋਈ ਨਵਾਂ ਹੁਕਮ ਦਿੱਤਾ। ਔਰ ਅਗਰ ਅਸੀਂ ਅੱਜ ਦੀਆਂ ਸਥਿਤੀਆਂ ਵੇਖੀਏ, giani kuldeep singh gadgaj ਪਹਿਲਾਂ ਹੀ ਆਪਣੇ ਫੈਸਲਿਆਂ ਕਰਕੇ ਕਿਤੇ ਨਾ ਕਿਤੇ ਸਵਾਲਾਂ 'ਚ panthak ਧਿਰਾਂ ਦੇ ਖੜ ਗਏ। ਜਿਸ ਤਰੀਕੇ ਨਾਲ ਉਹਨਾਂ ਨੇ giani ਰਣਜੀਤ singh ਗੌਹਰ ਉਹਨਾਂ ਨੂੰ ਦੋਸ਼ ਮੁਕਤ ਕੀਤਾ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ, ਜਿਨ੍ਹਾਂ ਦੇ ਉੱਤੇ ਪਾਬੰਦੀਆਂ ਸੀ ਧਾਰਮਿਕ ਤੌਰ ਤੇ, ਇਹ ਵਿਵਾਦ ਵੱਡਾ ਹੋ ਗਿਆ। giani kuldeep singh gadgaj ਦਾ ਫੈਸਲਾ ਮਹਾਨ ਤਖਤਾਂ ਦੇ ਆਪਸੀ ਸਿਧਾਂਤਕ ਮਤਭੇਦਾਂ ਦੇ ਰੂਪ 'ਚ ਉੱਭਰ ਗਿਆ, ਬਣ ਗਿਆ। ਔਰ ਉਹਨਾਂ ਨੇ giani kuldeep singh ਗੜਗੜ ਗੜਗੱਜ ਔਰ ਬਾਬਾ ਟੇਕ singh ਧਨੌਲਾ ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ। ਹਾਲਾਂਕਿ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਇਹ ਹੁਣ ਵੀ ਕਿਹਾ ਗਿਆ, ਜਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ ਪੰਜ ਮੈਂਬਰਾਂ ਦਾ ਮਿਲ ਕੇ ਆਇਆ, ਉਹਨਾਂ ਦੀ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਨੂੰ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਇਆ, ਫੇਰ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਕਿਹਾ ਗਿਆ ਕਿ giani kuldeep singh gadgaj ਆਪਣੇ ਉਸ ਫੈਸਲੇ ਤੇ ਪੁਨਰ ਵਿਚਾਰ ਕਰਨ ਜਿਹਦੇ ਵਿੱਚ ਉਹਨਾਂ ਨੇ giani ਰਣਜੀਤ singh ਗੌਹਰ ਉਹਨਾਂ ਨੂੰ ਦੋਸ਼ ਮੁਕਤ ਕੀਤਾ। ਹੁਣ ਐਸਜੀਪੀਸੀ ਨੂੰ ਅੱਜ ਕੱਲ੍ਹ ਦੇ ਵਿੱਚ ਉਸ ਕਮੇਟੀ ਨੇ ਆਪਣੀ ਰਿਪੋਰਟ ਸੌਂਪਣੀ ਹੈ। ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ giani kuldeep singh gadgaj ਨੂੰ ਉਸ ਮੀਟਿੰਗ ਦੇ ਵਿੱਚ ਕੀ ਫੈਸਲਾ ਹੋਇਆ, ਔਰ ਕਮੇਟੀ ਅਗਰ ਇਹ ਰਿਪੋਰਟ ਦਿੰਦੀ ਹੈ ਕਿ ਉਹਨਾਂ ਦੀ ਮੰਗ ਇਹ ਹੈ ਕਿ giani kuldeep singh gadgaj ਪੁਨਰ ਵਿਚਾਰ ਕਰਨ, ਕੀ giani kuldeep singh gadgaj ਰਣਜੀਤ singh ਗੌਹਰ ਉਹਨਾਂ ਦੇ ਮਾਮਲੇ ਦੇ ਵਿੱਚ ਜਥੇਦਾਰ, ਸਾਬਕਾ ਜਥੇਦਾਰ ਤਖਤ ਸ੍ਰੀ ਪਟਨਾ ਸਾਹਿਬ ਦੇ ਮਾਮਲੇ 'ਚ ਪੁਨਰ ਵਿਚਾਰ ਕਰਨਗੇ? ਕੀ ਆਪਣੇ ਹੀ ਕੀਤੇ ਗਏ ਫੈਸਲੇ ਨੂੰ ਰੱਦ ਕਰਨਗੇ? ਇਹ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਗਰ ਆਪਣੇ ਹੀ ਕੀਤੇ ਫੈਸਲੇ 'ਚ ਤਬਦੀਲੀ ਕਰਦੇ ਨੇ ਇਤਰਾਜ਼ ਤੋਂ ਬਾਅਦ ਤਖਤ ਸ੍ਰੀ ਪਟਨਾ ਸਾਹਿਬ, ਤੇ ਫਿਰ ਕਾਰਜ ਕੁਸ਼ਲਤਾ ਤੇ ਸਵਾਲ panthak ਧਿਰਾਂ ਚੱਕਣਗੀਆਂ। giani kuldeep singh gadgaj Dhadrian ਵਾਲੇ ਦੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਨਾਲ ਉਹਨਾਂ ਨੇ ਖਿਮਾ ਜਾਚਨਾ ਪ੍ਰਵਾਨ ਕੀਤੀ, ਉਸ ਤੋਂ ਬਾਅਦ ਬਾਬਾ ਹਰਨਾਮ singh ਧੂਮਾ ਦਾ ਇੱਕ ਵਾਰੀ ਫੇਰ ਕਰੜਾ ਰੁਖ, ਇਹਦਾ ਮਤਲਬ ਹੈ ਉਸ ਫੈਸਲੇ ਨੂੰ ਜਿਹਦੇ ਨਾਲ ਸੰਬੰਧਿਤ ਸੀ ਬਾਬਾ ਹਰਨਾਮ singh ਧੂਮਾ ਨਾਲ ਵੀ ਉਹ ਕਿਤੇ ਨਾ ਕਿਤੇ ਢੱਡਰੀਆਂ ਵਾਲੇ ਦਾ ਉਸ ਦਿਨ ਉੱਥੇ ਜਾਣਾ, ਇਹ ਕਿਤੇ ਨਾ ਕਿਤੇ ਤਾਰ ਜੁੜਦੇ ਨੇ। ਔਰ ਅੱਜ ਐਸਜੀਪੀਸੀ ਉੱਥੇ ਜਾਏਗੀ। ਸੋ ਜੋ ਸਥਿਤੀਆਂ ਨੇ, ਮੈਨੂੰ ਇਹ ਲੱਗਦਾ ਕਿ ਅਗਰ ਅਗਰ ਪੰਜ ਮੈਂਬਰੀ ਕਮੇਟੀ ਦਾ ਵਿਰੋਧੀ, ਕੋਈ ਵੀ ਪੰਜ ਮੈਂਬਰੀ ਕਮੇਟੀ ਦਾ ਵਿਰੋਧੀ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਦਬਾਅ ਪਾ ਵੀ ਰਿਹਾ ਹੋਵੇ ਜਾਂ ਪਾਉਣ ਦੀ ਕੋਸ਼ਿਸ਼ ਵੀ ਕਰ ਰਿਹਾ ਹੋਵੇ, ਮੈਨੂੰ ਲੱਗਦਾ ਹੈ ਉਹ ਸਥਿਤੀ ਦੇ ਵਿੱਚ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਤਰ੍ਹਾਂ ਦੇ ਦਬਾਅ ਨੂੰ ਪ੍ਰਵਾਨ ਕਰਨਗੇ।
ਕਿਉਂਕਿ ਇਹ ਮਾਮਲੇ ਹੋਰ ਬਹੁਤ ਜ਼ਿਆਦਾ ਫਿਰ ਧਾਰਮਿਕ ਤੌਰ ਤੇ giani kuldeep singh gadgaj ਦੇ ਲਈ ਵੀ ਭਵਿੱਖ 'ਚ ਵੱਡੀਆਂ ਚੁਣੌਤੀਆਂ ਬਣਨਗੇ ਔਰ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਵਿਰੋਧੀ ਧਿਰ ਹੈ ਉਹਨਾਂ ਦੇ ਲਈ ਵੀ ਸੰਗਤ ਦੇ ਵਿੱਚ ਇਹ ਇੱਕ ਬਹੁਤ ਵੱਡੀ ਘਾਟੇ ਵਾਲੀ ਗੱਲ ਹੋ ਸਕਦੀ ਹੈ, ਕਿਉਂਕਿ ਪੰਜ ਮੈਂਬਰੀ ਕਮੇਟੀ ਦੇ ਪ੍ਰਤੀ ਜਿਸ ਤਰ੍ਹਾਂ ਦਾ ਅਥਾਹ ਸਤਿਕਾਰ ਆਮ ਲੋਕਾਂ 'ਚ ਬਣ ਗਿਆ ਔਰ giani giani harpreet singh, giani Raghbir Singh, giani Sultan Singh, ਇਹਨਾਂ ਸਾਰੇ ਜਥੇਦਾਰ ਸਾਹਿਬਾਨਾਂ ਨੇ ਜਿਹੜਾ ਫੈਸਲਾ ਸੁਣਾਇਆ ਸੀ, ਹਾਲਾਂਕਿ giani harpreet singh ਲਗਾਤਾਰ ਇਹ ਇਲਜ਼ਾਮ ਲਾਉਂਦੇ ਨੇ ਕਿ ਦੂਸਰੀ ਧਿਰ ਨੇ ਇਨ ਬਿਨ ਉਹਨੂੰ ਪ੍ਰਵਾਨ ਨਹੀਂ ਕੀਤਾ, ਪਰ ਅਗਰ ਅੱਜ ਪੰਜ ਮੈਂਬਰੀ ਕਮੇਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਦਖਲ ਦੀ ਗੱਲ ਕਿਸੇ ਪਾਸਿਓਂ ਆਉਂਦੀ ਹੈ ਤੇ ਮੈਨੂੰ ਲੱਗਦਾ ਹੈ ਪੰਜ ਮੈਂਬਰੀ ਦੇ ਸਬੰਧ ਦੇ ਵਿੱਚ ਅਗਰ ਕੋਈ ਵੀ ਧਿਰ ਕਿਸੇ ਤਰ੍ਹਾਂ ਦੀ ਫੇਰ ਬਦਲ ਕਰਨ ਦੀ ਕੋਸ਼ਿਸ਼ ਕਰੇਗੀ ਤੇ ਸੰਗਤ ਬਿਲਕੁਲ ਪ੍ਰਵਾਨ ਨਹੀਂ ਕਰੇਗੀ। ਇਹ giani harpreet singh ਉਹਨਾਂ ਨੂੰ ਵੀ ਪਤਾ, ਜਥੇਦਾਰ giani harpreet singh ਉਹਨਾਂ ਨੂੰ ਵੀ ਪਤਾ। ਸੋ ਇਹ ਮਾਮਲਾ ਉਸ ਸਥਿਤੀ 'ਚ ਆ ਗਿਆ ਜਿੱਥੇ ਹੁਣ ਪੰਜ ਮੈਂਬਰੀ ਭਰਤੀ ਕਮੇਟੀ ਆਪਣੀ ਭਰਤੀ ਸੰਪੂਰਨ ਕਰ ਚੁੱਕੀ ਹੈ। ਲਗਭਗ ਵੱਡੀਆਂ ਮੀਟਿੰਗਾਂ ਇਕੱਤੀ ਮਈ ਤੱਕ ਖਤਮ ਹੋ ਗਈਆਂ, ਘੱਲੂਘਾਰਾ ਹਫ਼ਤੇ ਦੇ ਵਿੱਚ ਕਿਸੇ ਤਰ੍ਹਾਂ ਦੇ ਸਮਾਗਮ ਨਹੀਂ ਹੋਣੇ ਔਰ ਅਠਾਰਾਂ ਜੂਨ ਤੱਕ ਘੱਲੂਘਾਰਾ ਸਮਾਗਮਾਂ ਤੋਂ ਬਾਅਦ ਸੱਤ ਜਾਂ ਅੱਠ ਤਰੀਕ ਤੋਂ ਬਾਅਦ ਅਠਾਰਾਂ ਜੂਨ ਤੱਕ ਹੁਣ ਚੋਣ ਪ੍ਰਚਾਰ ਦੀ ਤਰਜ਼ ਤੇ ਭਰਤੀ ਹੋਣੀ ਹੈ। ਲੀਡਰ ਪਿੰਡ-ਪਿੰਡ, ਸ਼ਹਿਰ-ਸ਼ਹਿਰ, ਬਾਜ਼ਾਰਾਂ 'ਚ ਨਿਕਲਣਗੇ, ਭਰਤੀਆਂ ਵਾਪਸ ਲੈਣਗੇ ਜਿਹੜੀਆਂ ਕਾਪੀਆਂ ਦਿੱਤੀਆਂ ਨੇ ਔਰ ਨਵੀਂ ਭਰਤੀ ਵਾਲੇ ਪਾਸੇ ਵੀ ਵਧਣਗੇ। ਸੋ giani harpreet singh ਨੇ ਜਿਹੜਾ ਖੁਲਾਸਾ ਕੀਤਾ, ਉਹਨਾਂ ਕੋਲੇ ਜ਼ਰੂਰ ਇਹਦੇ ਸਬੰਧ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹੋ ਸਕਦੀ ਹੈ ਜਿਵੇਂ ਉਹ ਕਹਿੰਦੇ ਨੇ। ਤੇ ਮੈਂ ਫਿਰ ਬਾਰ-ਬਾਰ ਕਹਿ ਰਿਹਾ ਕਿ ਵਿਰੋਧੀ ਧੜਾ ਵੀ ਆਪਣਾ ਕੋਈ ਪੱਖ ਰੱਖਣਾ ਚਾਹਵੇ ਇਸ ਵਿਸ਼ੇ ਤੇ, ਤੇ ਉਹਨਾਂ ਦੇ ਪੱਖ ਦਾ ਵੀ ਸਵਾਗਤ ਹੈ, ਪਰ ਇਹ ਗੱਲ ਧਾਰਮਿਕ ਤੌਰ ਤੇ ਇਸ ਵਕਤ ਬਹੁਤ ਜ਼ਿਆਦਾ ਚਿੰਤਾ ਵਾਲੀ ਬਣੀ ਹੋਈ ਹੈ ਸਾਰੇ ਖੇਮਿਆਂ ਦੇ ਵਿੱਚ ਕਿ ਜਿਵੇਂ ਸਾਡੇ ਮਹਾਨ ਤਖਤਾਂ ਦੇ ਵਿੱਚ ਸਿਧਾਂਤਕ ਮਤਭੇਦ ਉੱਭਰੇ ਨੇ, ਜਿਵੇਂ ਛੇ ਜੂਨ ਦੇ ਘੱਲੂਘਾਰਾ ਸਮਾਗਮਾਂ ਦੇ ਸਬੰਧ ਦੇ ਵਿੱਚ ਬਾਬਾ ਹਰਨਾਮ ਸਿੰਘ ਧੂਮਾ ਨੇ ਸਟੈਂਡ ਲਿਆ ਔਰ ਜਿਵੇਂ ਫਿਰ ਇਹ ਗੱਲ ਤੁਰੀ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਮਾਮਲਿਆਂ ਨੂੰ ਨਿਬੇੜ ਕਿਉਂ ਨਹੀਂ ਪਾ ਰਹੀ, ਹਰਜਿੰਦਰ ਸਿੰਘ ਧਾਮੀ ਕੀ ਨਿਬੇੜ ਨਹੀਂ ਪਾ ਰਹੇ ਇਹਨਾਂ ਮਾਮਲਿਆਂ ਨੂੰ ਬਤੌਰ ਪ੍ਰਧਾਨ, ਜਦ ਕਿ ਉਹ ਸਮਰੱਥ ਨੇ ਇਹਨਾਂ ਮਾਮਲਿਆਂ ਨੂੰ ਨਿਬੇੜਨ ਦੇ ਲਈ। ਸੋ ਹਰਜਿੰਦਰ ਸਿੰਘ ਧਾਮੀ ਦੇ ਉੱਤੇ ਵੀ ਆ ਕੇ ਸਵਾਲ ਖੜੇ ਹੋ ਜਾਂਦੇ ਨੇ ਕਿ ਕੀ ਉਹ ਸਾਰੇ ਫੈਸਲੇ ਖੁਦ ਔਰ ਅੰਤਰਿਮ ਕਮੇਟੀ ਦੀ ਮੀਟਿੰਗ ਸਲਾਹ ਮਸ਼ਵਰੇ ਨਾਲ ਕਰਦੇ ਨੇ ਜਾਂ ਉਹਨਾਂ ਨੂੰ ਵੀ ਉੱਪਰੋਂ ਕਿਹਾ ਜਾਂਦਾ ਹੈ ਕੁਝ ਨਾ ਕੁਝ ਕਰਨ ਨੂੰ। ਹਰਜਿੰਦਰ ਸਿੰਘ ਧਾਮੀ ਇਹਦਾ ਜ਼ਿਆਦਾ ਚੰਗੀ ਤਰ੍ਹਾਂ ਜਵਾਬ ਦੇ ਸਕਦੇ ਨੇ।
ਪਰ ਦੇਖਦੇ ਹਾਂ, ਅੱਜ ਦਾ ਦਿਨ ਬਹੁਤ ਮਹੱਤਵਪੂਰਨ ਹੈ। ਬਾਬਾ ਹਰਨਾਮ ਸਿੰਘ ਧੂੰਮਾ ਦੇ ਨਾਲ ਅੱਜ ਮੁਲਾਕਾਤ ਕਰਨ ਜਾਣਾ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਫਦ ਨੇ। ਇਹ ਸੂਤਰਾਂ ਦੇ ਮੁਤਾਬਕ ਜਾਣਕਾਰੀ ਹੈ, ਇਹ ਵਫਦ ਜਾ ਰਿਹਾ। ਅਗਰ ਇਹ ਵਫਦ ਜਾਂਦਾ ਹੈ ਤੇ ਕੀ ਬਣਦਾ, ਅਗਰ ਨਹੀਂ ਜਾਂਦਾ ਤੇ ਕੀ ਸਥਿਤੀਆਂ ਬਣਦੀਆਂ ਨੇ, ਅੱਜ ਸ਼ਾਮ ਦੇ ਪ੍ਰੋਗਰਾਮ 'ਚ ਇਹਦਾ ਜ਼ਿਕਰ ਜ਼ਰੂਰ ਕਰਾਂਗੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਸਾਂਝੀ ਕੀਤੀ। ਤੁਸੀਂ ਆਪਣਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।